ਕਾਂਗਰਸ ਦੇ ਨਾਲ ਕੋਈ ਸਮਝੌਤਾ ਹੁੰਦਾ ਹੈ, ਲੇਕਿਨ ਸਾਡਾ ਪਰਿਵਾਰ ਕਿਸੇ ਕੀਮਤ ਤੇ ਵੀ ਇਹ ਸਮਝੌਤੇ ਨੂੰ ਪ੍ਰਵਾਨ ਨਹੀਂ ਕਰਦਾ। ਅਕਾਲੀ ਦਲ ਦੇ ਪ੍ਰਧਾਨ ਦਾ ਰੋਜ਼ ਇਹ ਬਿਆਨ ਆਉਣਾ ਵੀ ਪਾਰਟੀ ਕਹੂ ਮੈਂ ਵੀ ਇਲੈਕਸ਼ਨ 'ਚ ਲੜੂੰਗਾ, ਘਰ ਦੀ ਵੀ ਲੜੂਗਾ, ਫਿਰ ਤਾਂ ਵੱਡੇ ਬਾਦਲ ਸਾਹਿਬ ਨੂੰ ਲੜਾ ਲੈਣਾ ਚਾਹੀਦਾ, ਬਾਕੀ ਤਾਂ ਕੋਈ ਬਚਿਆ ਨਹੀਂ। ਅਕਾਲੀ ਦਲ ਅੱਜ ਇਸ ਤਰ੍ਹਾਂ ਪਦਵੀਆਂ ਵੰਡ ਰਿਹਾ ਜਿਵੇਂ ਆਪਣੇ ਪੈਰਾਂ ਤੋਂ ਥਿੜਕ ਚੁੱਕਿਆ।
ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਗੱਠਜੋੜ ਦੀਆਂ ਕੋਸ਼ਿਸ਼ਾਂ ਨੂੰ ਲੈ ਕੇ ਜਿੱਥੇ ਦੋਵਾਂ ਪਾਰਟੀਆਂ ਉੱਤੇ ਵਿਰੋਧੀਆਂ ਵੱਲੋਂ ਤੰਜ ਕੱਸੇ ਜਾ ਰਹੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕਾਫੀ ਔਖੇ ਹੋ ਰਹੇ ਨੇ। ਤੇ ਹੁਣ ਮਰਹੂਮ ਜਥੇਦਾਰ ਗੁਰਬਚਨ ਸਿੰਘ ਟੌਹੜਾ ਦੇ ਪਰਿਵਾਰ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਕਾਂਗਰਸ ਨਾਲ ਗੱਠਜੋੜ ਕਰਦੀ ਹੈ ਤਾਂ ਉਹ ਪਾਰਟੀ ਛੱਡ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸ ਸਮੇਂ ਅਕਾਲੀ ਦਲ ਤੇ ਕਾਂਗਰਸ ਪਾਰਟੀ ਵੋਟ ਲੈਣ ਦੀ ਹੱਕਦਾਰ ਨਹੀਂ ਹੈ।
ਜਿਹੜਾ ਆਗੂ ਹੁੰਦਾ, ਪਹਿਲਾਂ ਤਾਂ ਜਿਸ ਪਾਰਟੀ 'ਚ ਅਸੀਂ ਬੈਠੇ ਹੁੰਦੇ ਹਾਂ ਉਸ ਆਗੂ ਦਾ ਹਰ ਹੁਕਮ ਸਿਰ ਮੱਥੇ ਮੰਨਣਾ ਸਾਡੀ ਡਿਊਟੀ ਹੈ, ਲੇਕਿਨ ਜੇ ਉਹਦਾ ਕਾਂਗਰਸ ਦੇ ਨਾਲ ਕੋਈ ਸਮਝੌਤਾ ਹੁੰਦਾ ਹੈ, ਲੇਕਿਨ ਸਾਡਾ ਪਰਿਵਾਰ ਕਿਸੇ ਕੀਮਤ ਤੇ ਵੀ ਇਹ ਸਮਝੌਤੇ ਨੂੰ ਪ੍ਰਵਾਨ ਨਹੀਂ ਕਰਦਾ
ਸਿੱਧੇ ਤੌਰ
ਸਿੱਧੇ ਤੌਰ ਤੇ, ਕਿਉਂਕਿ ਅਸੀਂ ਤਾਂ ਜੋ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ, ਇਹ ਦੋਨੇ ਅੱਜ ਕਿਸੇ ਵੀ ਵੋਟ ਦੇ ਹੱਕਦਾਰ ਹੈ ਨਹੀਂ। ਮੈਂ ਸਾਡੀ ਤਾਂ ਪਰਿਵਾਰ ਵੱਲੋਂ ਅਪੀਲ ਹੈ, ਜੇ ਤੁਹਾਡੇ 'ਚ ਅੱਜ ਵੀ ਜ਼ਮੀਰ ਜਾਗਦੀ ਹੈ ਤਾਂ ਪੰਥ ਦੇ ਦੋਸ਼ੀਆਂ ਨੂੰ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਬਹੁਤ ਜ਼ਰੂਰੀ ਹੈ। ਜਿਨ੍ਹਾਂ ਨੇ ਪੰਥ ਤੇ ਵਾਰ ਕੀਤਾ ਉਹਨਾਂ ਨੂੰ ਵੀ ਸਜ਼ਾ ਮਿਲਣੀ ਜ਼ਰੂਰੀ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਤੇ ਵਾਰ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦਾ। ਸਾਡਾ ਤਾਂ ਪਰਿਵਾਰ ਗੁਰੂ ਗ੍ਰੰਥ ਸਾਹਿਬ ਤੇ ਹਿਤੈਸ਼ੀ।
ਇਸ ਦੇ ਨਾਲ ਹੀ ਉਹਨਾਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਚੁੱਕੀ ਸਹੁੰ ਉੱਤੇ ਵੀ ਸਵਾਲ ਖੜੇ ਕੀਤੇ ਨੇ।
ਦੇਖੋ, ਜਦੋਂ ਕੋਈ ਗੁਟਕਾ ਸਾਹਿਬ ਦੀ ਸਹੁੰ ਖਾਂਦਾ, ਉਹਦਾ ਮਨ ਸੰਸੀਰ ਹੈ ਵੀ ਮੈਂ ਇਹਨੂੰ ਖਤਮ ਕਰਨਾ, ਲੇਕਿਨ ਜਿਹੜੀਆਂ ਜੜ੍ਹਾਂ ਇੰਨੀਆਂ ਫੈਲਾਤੀਆਂ ਨਾ ਪਿਛਲੇ ਸਾਲਾਂ 'ਚ, ਉਹ ਹੁਕਮਰਾਨ ਜਿਹੜੇ ਬੈਠੇ ਨੇ, ਜਦ ਤੱਕ ਹੁਕਮਰਾਨ ਇਹ ਫੈਸਲਾ ਨਹੀਂ ਕਰ ਲਾਂਗੇ ਇਹ ਨਸ਼ਾ ਖਤਮ ਹੋ ਹੀ ਨਹੀਂ ਸਕਦਾ। ਇਹ ਕਿਉਂਕਿ ਨਸ਼ੇ ਨੂੰ ਬਕਾਉਣ ਵਾਲੀ ਸਾਡੀ ਹੁਕਮਰਾਨ ਸਭ ਤੋਂ ਪਹਿਲਾਂ ਪੁਲਿਸ ਹੈ। ਹਰ ਬੰਦੇ ਦੇ ਘਰ ਤੱਕ ਉਹਨਾਂ ਨੂੰ ਪਤਾ ਨਸ਼ਾ ਵੇਚਦਾ ਕੌਣ ਹੈ। ਜਿੱਦਾਂ ਪੁਲਿਸ ਨੇ ਫੈਸਲਾ ਕਰ ਲਿਆ ਨਾ ਵੀ ਇਸ ਨਸ਼ਾ ਖਤਮ ਕਰਨਾ, ਚਾਹੇ ਕੋਈ ਹੁਕਮਰਾਨ ਆਈ ਜਾਵੇ, ਉਹਨੂੰ ਫੇਲ ਕਰਨ ਲਈ ਵੀ ਪੁਲਿਸ ਹੈ।
ਸਿੱਧਾ ਕਾਂਗਰਸ ਜੇ ਜੁਆਇਨ।
ਜੇ ਜੇ ਅੱਜ ਫੇਲ ਹੋ ਰਹੀ ਆ, ਉਹ ਪੁਲਿਸ ਕਰਕੇ ਫੇਲ ਹੋ ਰਹੀ।
ਪਰ ਹੁਣ ਦੇਖਣਾ ਇਹ ਹੋਵੇਗਾ ਕਿ ਜੇਕਰ ਕਾਂਗਰਸ ਤੇ ਆਮ ਆਦਮੀ ਪਾਰਟੀ ਗੱਠਜੋੜ ਕਰਦੀ ਹੈ ਤਾਂ ਕਿ ਹਰਮੇਲ ਸਿੰਘ ਟੌਹੜਾ ਪਾਰਟੀ ਨੂੰ ਅਲਵਿਦਾ ਕਹਿੰਦੇ ਨੇ ਕਿ ਨਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਟਿਆਲਾ ਤੋਂ ਅਨਿਲ ਠਾਕੁਰ ਦੇ ਨਾਲ ਕਮਲ ਦੂਆ ਦੀ ਰਿਪੋਰਟ।